ਅੰਮ੍ਰਿਤਸਰ ਵਿੱਚ ਇੱਕ ਭੈਣ ਦੁਆਰਾ ਆਪਣੀ ਹੀ ਭੈਣ ਦਾ ਘਰ ਬਰਬਾਦ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਸਕੂਲ ਵਿੱਚ ਪੜ੍ਹ ਰਹੀ ਸਾਲੀ ਅਤੇ ਜੀਜਾ ਦੋਨੋਂ ਹੋਏ ਫਰਾਰ। ਹੈਰਾਨ ਕਰਨ ਵਾਲੀ ਤਾਂ ਗੱਲ ਇਹ ਹੈ ਕਿ ਵੱਡੀ ਭੈਣ ਕੋਲ ਦੋ ਬੱਚੇ ਵੀ ਹਨ। ਇਸ ਘਟਨਾ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਮੇਰੇ ਮਤਲਬ ਕਿ ਵੱਡੀ ਲੜਕੀ ਵਿਆਹੀ ਸੀ ਜਿਸ ਮਤਲਬ ਕਿ ਲੜਕੇ ਨਾਲ, ਉਹ ਮੇਰੇ ਮਤਲਬ ਕਿ ਛੋਟੀ ਲੜਕੀ ਨੂੰ ਲੈ ਕੇ ਅੱਜ ਸਕੂਲ ਤੋਂ ਗਾਇਬ ਹੋਇਆ। ਸਵੇਰੇ ਮੈਂ ਰਸਤੇ 'ਚ ਆਉਂਦਿਆਂ ਉਹਨਾਂ ਨੂੰ ਇੱਕ ਇੱਕ ਜਗ੍ਹਾ 'ਤੇ ਖਲੋਤਿਆਂ ਵੇਖਿਆ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਆਹ ਕੋਈ ਗੱਲ ਹੈਗੀ ਆ। ਹੁਣ ਉਹਨਾਂ ਨੂੰ ਫੋਨ ਕੀਤਾ ਸੀ ਤੇ ਫੋਨ 'ਤੇ ਉਹਨਾਂ ਨੇ ਗਾੜੀਓਂ ਗੱਲ ਦਾ ਜਵਾਬ ਪੁੱਠਾ ਦਿੱਤਾ ਵੀ ਅਸੀਂ ਨਹੀਂ ਆਉਣਾ। ਤੇ ਪੁਲਿਸ ਕੰਪਲੇਂਟ ਕਰਕੇ ਆਏ ਆ, ਹੁਣ ਵੇਖਦੇ ਆ ਵੀ ਕੀ ਹੁੰਦਾ ਸਾਡੇ ਨਾਲ।
ਮਾਮਲਾ ਇਹ ਹੈ ਕਿ ਮੇਰੀ ਹਸਬੈਂਡ ਹੈ ਸਾਗਰ ਹੰਡਵ, ਜੋ ਕਿ ਮੇਰੀ ਸਿਸਟਰ ਨੂੰ ਭਜਾ ਕੇ ਲੈ ਗਏ ਨੇ ਤੇ ਉਹ ਸਕੂਲ ਗਈ थी, सवेरे यूनिफॉर्म पाई हुई थी, डैडी छोड़ कर आए उसको। उसके बाद कि नांदे उसको फरार हो गए लेकर। ते उस तो बाद मेरे साथ भी मार कुटाई करते हैं। मुझे पता नहीं था कि वो मेरे साथ मार कुटाई क्यों करते थे, किस बात से करते हैं, किस बात से करते हैं। उसकी पहली मैरिज भी हुई थी, उसके बाद उसके मतलब कि बाहर कुड़ियाँ के साथ रिलेशनशिप भी है और मेरी सिस्टर के साथ भी है। ये मुझे नहीं थी मालूम। आया जो नहीं छोड़ना चाहता है, वो तो कहता मैं छोड़ दूंगा, आपको नहीं रखूंगा, आपकी सिस्टर को रखूंगा।
ਸਾਡੇ ਪਾਸ ਜੀ ਇਤਲਾਹ ਆਈ ਸੀਗੀ, ਸਾਡੇ ਇਲਾਕੇ ਦੇ ਵਿੱਚ ਬਾਬਾ ਦੀਪ ਸਿੰਘ ਕਲੋਨੀ ਆ, ਤੇ ਉਹਨਾਂ ਨੇ ਪੁਲਿਸ ਪਾਸ ਇਤਲਾਹ ਦਿੱਤੀ ਕਿ ਉਹਨਾਂ ਦੀ ਬੇਟੀ ਨੂੰ ਸਾਗਰ ਹਾਂਡਾ ਨਾਂ ਦਾ ਜਿਹੜਾ ਇੱਕ ਦੋਸ਼ੀ ਆ, ਉਹ ਲੈ ਗਿਆ, ਔਰ ਜਿਹੜਾ ਸਾਗਰ ਹਾਂਡਾ ਆ, ਉਹ ਰਿਸ਼ਤੇ ਦੇ ਵਿੱਚ ਉਹਨਾਂ ਦਾ ਜਵਾਈ ਲੱਗਦਾ। ਇਸ ਸੰਬੰਧ ਦੇ ਵਿੱਚ ਮੇਰੇ ਏਐਸਆਈ ਦਵਿੰਦਰ ਸਿੰਘ ਨੇ ਮੁਕੱਦਮਾ ਨੰਬਰ ਛਿਆਹਠ ਅਧੀਨ ਧਾਰਾ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ ਆਈਪੀਸੀ ਦਰਜ ਕੀਤਾ ਹੈ। ਦੋਸ਼ੀ ਖਿਲਾਫ ਐਫ ਆਈ ਆਰ ਦਰਜ ਕਰਕੇ ਜਿਹੜੀਆਂ ਸਾਡੀਆਂ ਟੀਮਾਂ ਉਹ ਬਾਹਰ ਇਲਾਕੇ 'ਚ ਰੇਡ ਤੇ ਨੇ ਜੀ। ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤੇ ਅਸੀਂ ਲੜਕੀ ਜਿਹੜੀ ਉਹ ਪਰਿਵਾਰ ਤੱਕ ਪਹੁੰਚਾਵਾਂਗੇ।
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਸ਼ਹਿਰ ਰਾਜਪੁਰਾ ਟਾਊਨ ਵਿਖੇ ਨਿਊ ਗੁਪਤਾ ਮੈਡੀਕੋਸ ਪੋਖਲਾ ਰੋਡ ਸਾਹਮਣੇ ਅਮਨ ਧਰਮਕੰਡਾ, ਨਵੀਂ ਅਨਾਜ ਮੰਡੀ ਅਤੇ ਸਬਜ਼ੀ ਮੰਡੀ ਰਾਜਪੁਰਾ ਵਿਖੇ Doctor Bobby Singh, skin specialist, P G I Chandigarh, ਹਰ ਸ਼ਨੀਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਚਮੜੀ ਰੋਗਾਂ ਦੀ ਜਾਂਚ ਕਰਿਆ ਕਰਨਗੇ।